ਸਭ ਤੋਂ ਪਹਿਲਾਂ ਤਾਂ ਅੱਜ ਬੜੀ ਖੁਸ਼ੀ ਦਾ ਪਲ ਹੈ ਵੀ ਮੈਂਬਰ ਸਾਹਿਬ ਨੇ ਮਰ ਕੇ ਲੜਾਈ ਲੜੀ ਝਾੜੂ ਵਾਸਤੇ, ਅੱਜ ਇਹ ਕਾਂਗਰਸ ਪਾਰਟੀ ਨੂੰ ਜੁਆਇਨ ਕਰਨ ਲੱਗੇ ਆ ਸਾਰੀ ਉਮਰ ਵਾਸਤੇ। ਮੈਂ ਧੰਨਵਾਦ ਕਰਦਾ ਵੀ ਮੇਰੀ ਟੀਮ 'ਚ ਵਾਧਾ ਹੋਇਆ। ਸੋ ਚਮਕੌਰ ਉੱਠੋ। ਮੈਂ ਸਭ ਤੋਂ ਪਹਿਲਾਂ ਤਾਂ ਅੱਜ ਬੜੀ ਖੁਸ਼ੀ ਦਾ ਪਲ ਹੈ ਵੀ ਮੈਂਬਰ ਸਾਹਿਬ ਨੇ ਮਰ ਕੇ ਲੜਾਈ ਲੜੀ ਝਾੜੂ ਵਾਸਤੇ, ਅੱਜ ਇਹ ਕਾਂਗਰਸ ਪਾਰਟੀ ਨੂੰ ਜੁਆਇਨ ਕਰਨ ਲੱਗੇ ਆ ਸਾਰੀ ਉਮਰ ਵਾਸਤੇ। ਮੈਂ ਧੰਨਵਾਦ ਕਰਦਾ ਵੀ ਮੇਰੀ ਟੀਮ 'ਚ ਵਾਧਾ ਹੋਇਆ। ਸੋ ਚਮਕੌਰ ਉੱਠੋ। ਮੈਂ।